ਸਾਡੇ ਨਾਲ ਤੁਰਨ, ਜਿਹੜੇ ਕਿਸਾਨ ਦਾ ਕਰ ਦੇਣ ਪੂਰਾ ਘਾਟਾ, ਬੋਰ ਕਰਾ ਦੇਣ ਵਰਮੇ ਵਾਲੀ ਮਸ਼ੀਨ ਨਾਲ, ਟਰਾਂਸਫਾਰਮਰ ਰੱਖ ਦੇਣ, ਦਿਹਾਤੀ ਨਾਲ ਜੋੜ ਦੇਣ ਤੇ ਇਧਰੋਂ ਕੱਟੀ ਜਾਣ ਜੀ, ਸਾਨੂੰ ਕੋਈ ਇਤਰਾਜ਼ ਨਹੀਂ ਗੀ। ਫੇਰ ਇੱਕ ਬੇਨਤੀ ਹੋਰ ਮੈਂ ਮੁਲਾਜ਼ਮਾਂ ਨੂੰ ਕਰਨਾ ਚਾਹੁੰਦਾ ਵਾਂ ਕਿ ਸਾਡੀਆਂ ਬਣ ਗਈਆਂ ਕਮੇਟੀਆਂ, 10-10 ਬੰਦੇ ਸਾਡੇ ਜੋੜਿਆਂ ਤੇ ਰਾਤ ਨੂੰ ਬੈਠੇ ਹੁੰਦੇ ਆ। ਇਹ ਕਹਿੰਦੇ ਅਸੀਂ ਰਾਤ ਬਰਾਤੇ ਕੱਟ ਦੇਣੀ ਆ। ਹੈਗੇ ਚਲੋ ਤੁਸੀਂ ਸਾਡੇ ਭਰਾ ਜੇ, ਜੱਟ ਜ਼ਿਮੀਂਦਾਰ ਆਪਦੇ ਜੇ, ਕਿਤੇ ਇਹ ਨਾ ਹੋਵੇ ਜਾਂ ਤੁਹਾਡਾ ਨੁਕਸਾਨ ਹੋਵੇ ਜਾਂ ਸਾਡਾ ਹੋਵੇ ਉੱਥੇ, ਕਿਉਂਕਿ ਸਾਡੇ ਬੰਦੇ ਰਾਤ ਨੂੰ ਬੈਠੇ ਹੁੰਦੇ ਜੇ। ਗਰੁੱਪ ਅਸੀਂ ਬਣਾ ਲਿਆ ਜੇ WhatsApp, 1 minute 'ਚ ਉੱਥੇ ਬੰਦੇ ਪਹੁੰਚ ਜਾਣੇ ਜੇ। ਮੁੜ ਕੇ ਇਹ ਨਾ ਹੋਵੇ ਜਾਂ ਤੁਹਾਡਾ ਨੁਕਸਾਨ ਕਰਾਂਗੇ ਜਾਂ ਲੜ ਲੜ ਆਪਾਂ ਮਰਾਂਗੇ। ਜਿਹੜਾ ਵੀ ਤੁਹਾਨੂੰ ਬੰਦਾ ਉੱਤੋਂ ਪ੍ਰੈਸ਼ਰ ਪਾਉਂਦਾ ਵਾ, ਸਾਨੂੰ ਕੋਈ ਨੋਟਿਸ ਵਿਖਾਓ, ਅਸੀਂ ਉਹ ਸਾਡੇ ਨਾਲ ਆ ਕੇ ਮੀਟਿੰਗ ਕਰ ਲੇ। ਦੂਜੀ ਗੱਲ ਇਹ ਕਹਿ ਰਿਹਾ ਵੀ ਤੁਹਾਨੂੰ ਸਟੇ ਨਹੀਂ ਮਿਲਿਆ। ਸਟੇ ਦਾ ਤੇ ਮੈਟਰ ਹੀ ਕੋਈ ਨਹੀਂ ਗਾ। ਹਾਈ ਕੋਰਟ ਤੇ ਇੱਕ ਬੰਦੇ ਨੇ 300 ਬੰਦੇ ਖਿਲਾਫ ਇੱਕ ਬੰਦੇ ਨੇ ਰਿਟ ਪਾਈ ਆ ਤੇ ਅਸੀਂ ਉਹਦਾ ਜਵਾਬ ਦਾਅਵਾ ਤਲਬ ਕਰਨ ਲਈ ਵਕੀਲ ਆਪਦਾ ਖੜਾ ਕਰਤਾ ਵਾ, ਜਿਹੜਾ ਕਿ ਆਲਮੋਸਟ ਜਿਹੜੀ ਕਨੈਕਸ਼ਨ ਦੀ ਡਿਗਰੀ ਉਹ ਤੇ ਸਾਡੇ ਬਜ਼ੁਰਗ ਇੱਥੋਂ ਜਿੱਤ ਚੁੱਕੇ ਆ ਲੋਅਰ ਕੋਰਟ ਚੋਂ। ਤੁਸੀਂ ਪਹਿਲਾਂ ਉਹ ਡਿਗਰੀ ਦਾ ਜਵਾਬ ਦਿਓ ਸਾਨੂੰ ਸੈਸ਼ਨ 'ਚ ਜਾ ਕੇ, ਅਸੀਂ ਤੁਹਾਡੇ ਖਿਲਾਫ ਦਈਏ, ਕਿਉਂਕਿ ਉਹ ਕੇਸ ਅਸੀਂ ਜਿੱਤੇ ਹੋਏ ਆ। ਤੁਸੀਂ ਸਾਨੂੰ ਵਿਖਾਓ ਕਿਹੜਾ ਤੁਹਾਨੂੰ ਹਾਈ ਕੋਰਟ ਤੋਂ ਨੋਟਿਸ ਆਇਆ ਜਾਂ ਤੁਹਾਨੂੰ ਕੋਈ ਸਰਕਾਰ ਪਰੇਸ਼ਾਨ ਕਰਦੀ, ਸਾਡੇ ਨਾਲ ਆਵੇ, ਟੇਬਲ ਟਾਕ ਗੱਲ ਕਰ ਲੇ, ਅਸੀਂ ਤਿਆਰ ਆ ਲਵਾਉਣ ਲਈ। ਇਹ ਦੂਜੇ ਕੁ ਦਿਨ ਟਿੰਗ ਤੋਕੜਾ ਆਪਦਾ ਚੁੱਕ ਕੇ ਪਲਾਸ ਤੇ ਲੱਗੇ ਕੱਟਣ, ਲੱਗੇ ਕੱਟਣ। ਤੇ ਇਹ ਗੱਲ ਆ ਵੀ ਜਦੋਂ ਕੋਈ ਆਮ ਬੰਦਾ ਲਾਠੀ ਚੁੱਕ ਲੇ ਨਾ ਤੇ ਮੁੜ ਕੇ ਪਰਲੋ ਬੜੀ ਆਉਂਦੀ ਹੁੰਦੀ ਜੇ। ਤੇ ਸਾਰੇ ਭਰਾ ਵਾਹੀ ਜ਼ਿਮੀਂਦਾਰ ਤੇ ਜ਼ਮੀਨਾਂ ਦੇ ਵਿਚਾਰੇ ਜੁੜੇ ਆ, ਨੁਕਸਾਨ ਕਰਾਂਗੇ ਜੀ ਇੱਕ ਦੂਜੇ ਦਾ। ਸੋ ਸਾਡੀ ਬੇਨਤੀ ਵਾਰ-ਵਾਰ, ਸਾਰੇ ਹੀ ਕੰਮਾਂ ਕਾਰਾਂ ਵਾਲੇ ਆ, ਟਾਈਮ ਨਹੀਂ ਲੱਗਦਾ, ਵਾਰ-ਵਾਰ ਸਾਨੂੰ ਪਰੇਸ਼ਾਨ ਨਾ ਕਰੋ। ਟੇਬਲ ਟਾਕ ਸਾਡੇ ਨਾਲ ਆ ਕੇ ਗੱਲ ਕਰੋ, ਸਾਨੂੰ ਕੋਈ ਨੋਟਿਸ ਵਿਖਾਓ ਵੀ ਆਹ ਨੋਟਿਸ ਜੇ ਆਹ ਸਾਨੂੰ ਫਲਾਣੇ ਬੰਦੇ ਨੇ ਭੇਜਿਆ, ਅਸੀਂ ਉਹਦੇ ਨਾਲ ਗੱਲ ਕਰ ਲਈਏ। ਤੇ ਬਾਕੀ ਮੁੱਦਾ ਫੇਰ ਆ ਵੀ ਲੈਣ ਨਹੀਂ ਜੇ ਅਸੀਂ ਦੇਣੀ ਆ। ਚਾਹੇ ਤੁਸੀਂ ਆਂਦੇ ਜੇ ਤੁਹਾਡੇ ਤੇ ਪਰਚੇ ਹੋਣਗੇ, ਪਰਚੇ ਅੱਗੇ ਵੀ ਇੱਕ ਇੱਕ ਦੋ ਦੋ ਜੱਟ ਸਾਰੇ ਕਰਾ ਕੇ ਬੈਠੇ ਮੇਰੇ ਭਰਾ, ਠੀਕ ਹੈ ਨਾ? ਭਲਾ 10 ਕਰ ਦੋ, ਲੈਣ ਨਹੀਂ ਜੇ ਦੇਣੀਆਂ, ਜਾਂ ਤੁਹਾਡਾ ਨੁਕਸਾਨ ਹੋਊ ਜਾਂ ਸਾਡਾ ਨੁਕਸਾਨ ਹੋਊਗਾ। ਜਿਹੜੀ ਵੀ ਸਾਡੇ ਨਾਲ ਗੱਲ ਕਰਨੀ ਆ ਕੇ ਉਹ ਟੇਬਲ ਟਾਕ ਕਰ ਲਓ। ਮੋਹਤਬਰ ਬੰਦੇ ਆ, ਜਥੇਬੰਦੀਆਂ ਬੰਦੇ ਆ, ਸਾਰੇ ਤੁਹਾਡੇ ਨਾਲ ਸਹਿਮਤ ਆ ਮੀਟਿੰਗ ਕਰਨ ਲਈ। ਜੇ ਕੋਈ ਸਾਨੂੰ ਕੋਈ ਹੱਲ ਕੱਢ ਕੇ ਦਓਗੇ ਤੇ ਫੇਰ ਅਸੀਂ ਉੱਤੇ ਸੋਚ ਵਿਚਾਰ ਕਰ ਲਾਂਗੇ ਜੀ। ਬਾਕੀ ਆਓ, ਐਸਡੀਓ ਸਾਹਿਬ ਆਂਦੇ ਵੀ ਅੱਜ ਫੇਰ ਮੈਂ ਟਾਈਮ ਦਿੱਤਾ ਵਾ ਕਿ ਮੈਂ ਲਾਹੁਣ ਜਾਣੀਆਂ ਵਾ, ਤੇ ਫੇਰ ਆਉਣ ਇੱਕ ਵਾਰੀ ਸਿੱਧਾ ਹੀ ਮੈਦਾਨ ਚ ਆਹਮੋ ਸਾਹਮਣੇ ਹੋ ਜਾਈਏ। ਉਹ ਲਾਹ ਕੇ ਵੇਖ ਲੈਣ, ਅਸੀਂ ਰੋਕ ਕੇ ਵੇਖ ਲਾਂਗੇ ਜੀ। ਠੀਕ ਆ ਜੀ। ਤੇ ਇੰਨੀਆਂ ਕੁ ਗੱਲਾਂ ਦਾ ਕਰਕੇ ਮੈਂ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁੱਦਾ ਸਾਰੇ ਵੀਰਾਂ ਨੂੰ ਪਹਿਲਾਂ ਵੀ ਪਤਾ ਹੀ ਆ ਤਕਰੀਬਨ, ਮੈਂ ਦੱਸ ਵੀ ਦਿੱਤਾ ਵਾ। ਐਸਡੀਓ ਸਾਹਿਬ ਨੇ ਆਪਾਂ ਨੂੰ ਅੱਜ ਦਾ ਟਾਈਮ ਦਿੱਤਾ ਸੀ ਕਿ ਆਓ ਉੱਥੇ ਦਫ਼ਤਰ ਆਇਓ ਜੇ, ਜਿਹੜੀ ਵੀ ਗੱਲਬਾਤ ਮੈਂ ਕਰਨੀ। ਹੁਣ ਉਹਨੂੰ ਫੋਨ ਕੀਤਾ ਵਾ ਤੇ ਉਹ ਆਂਦਾ ਮੈਂ ਤਾਂ ਛੁੱਟੀ ਤੇ ਆ। ਸੋ ਅਸੀਂ ਹੁਣ ਇਹ ਜਿਹੜਾ ਗੇਟ ਆ ਦਫ਼ਤਰ ਦਾ ਪੱਟੀ ਸਿਟੀ ਦਾ, ਇਹ ਲੱਗੇ ਆ ਬੰਦ ਕਰਨ। ਬੰਦ ਕਰਕੇ ਜਿਹੜੇ ਵੀ ਮੁਲਾਜ਼ਮ ਨੇ ਐਸਡੀਓ ਸਾਹਿਬ ਨੇ ਭੇਜਣਾ, ਉਹ ਸਾਡੇ ਨਾਲ ਆ ਕੇ ਜਾਂ ਤਾਂ ਗੱਲ ਕਰ ਲੇ ਜਾਂ ਕੋਈ ਵੀ ਜਿਹੜਾ ਸੀਨੀਅਰ ਜਿਹਨੇ ਸਾਡੇ ਨਾਲ ਆ ਕੇ ਕੋਈ ਮੀਟਿੰਗ ਕਰਨੀ, ਉਹ ਕਰ ਲਏ। ਅਸੀਂ ਹੁਣ ਗੇਟ ਬੰਦ ਕਰਨ ਲੱਗੇ ਆ। ਸਾਡਾ ਵੀ ਇਹ ਇਰਾਦਾ ਨਹੀਂ ਬਿਲਕੁਲ ਵੀ ਅਸੀਂ ਆਮ ਪਬਲਿਕ ਨੂੰ ਪਰੇਸ਼ਾਨ ਕਰੀਏ। ਕਿਸੇ ਨੇ ਬਿੱਲ ਤਾਰਨ ਆਉਣਾ, ਕਿਸੇ ਨੇ ਕੋਈ ਕੰਮ ਆਉਣਾ ਵਾ, ਤੇ ਉਹ ਭਰਾ ਸਾਡੇ ਹੀ ਆ ਜਿੰਨਾ ਤੰਗ ਪਰੇਸ਼ਾਨ ਹੋਣਾ ਵਾ। ਜਦੋਂ ਇਹ ਸਾਨੂੰ ਕੋਈ ਹੱਲ ਹੀ ਨਹੀਂ ਦੱਸਣ ਦਾ, ਫਿਰ ਅਸੀਂ ਮਜਬੂਰ ਹੋ ਕੇ ਕੰਮ ਕਰਨ ਲੱਗੇ ਆ। ਹੁਣ ਗੇਟ ਬੰਦ ਕਰਕੇ ਸਾਰੇ ਜਿਹੜੇ ਸੰਘਰਸ਼ ਵਾਲੇ ਉਹ ਬਹਿਣਗੇ ਕਿਸਾਨ। ਉਸ ਤੋਂ ਬਾਅਦ ਜਿਹੜਾ ਸੰਘਰਸ਼ ਗਾਂਹ ਹੋਰ ਵੀ ਤਿੱਖਾ ਕੀਤਾ ਜਾਊਗਾ। ਜੇ ਅੱਜ ਇਹਨਾਂ ਨਾ ਸਾਡੀਆਂ ਮੰਗਾਂ ਮੰਨੀਆਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਪੱਧਰ ਤੇ ਪਹਿਲੋਂ ਕੁੱਲੇ ਚੌਂਕ 'ਚ ਜਾਮ ਲਾਇਆ ਜਾਊਗਾ, ਉਸ ਤੋਂ ਬਾਅਦ ਫਿਰ ਕਿਸਾਨ ਸੰਘਰਸ਼ ਨਾਲ ਰਲ ਕੇ ਜੋ ਵੀ ਰਣਨੀਤੀ ਹੋਊਗੀ ਉਹ ਤਿਆਰ ਕਰਕੇ ਦੱਸ ਦਿੱਤਾ ਜਾਊਗਾ ਜੀ। ਹੁਣ ਗੇਟ ਬੰਦ ਕਰਨ ਲੱਗੇ ਆ 1 ਨੰਬਰ ਦਾ ਜੀ, ਆ ਪੱਟੀ ਸਿਟੀ ਦਾ। ਐਸਡੀਓ ਸਾਹਿਬ ਨੂੰ ਬੇਨਤੀ ਆ ਕਿ ਉਹ ਜਿਹਨੂੰ ਵੀ ਸੀਨੀਅਰ ਨੂੰ ਭੇਜਣਾ, ਸਾਡੇ ਨਾਲ ਆ ਕੇ ਗੱਲ ਕਰ ਲੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।